Himachal Pradesh ਦੇ ਵਿੱਚ Spain ਤੋਂ ਆਏ ਇੱਕ ਪੰਜਾਬੀ ਪਰਿਵਾਰ ਦੀ ਉੱਥੋਂ ਦੇ ਲੋਕਾਂ ਨਾਲ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੇ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਐਨਆਰਆਈ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਹਮਲੇ ਦਾ ਸ਼ਿਕਾਰ ਹੋਏ ਪਰਿਵਾਰ ਨੇ ਪੰਜਾਬੀਆਂ ਨੂੰ ਹਿਮਾਚਲ ਦੇ ਵਿੱਚ ਨਾ ਜਾਣ ਦੀ ਅਪੀਲ ਕੀਤੀ ਹੈ। ਪੂਰੀ ਖਬਰ ਇਸ ਰਿਪੋਰਟ ਦੇ ਜ਼ਰੀਏ। ਹਿਮਾਚਲ ਪ੍ਰਦੇਸ਼ ਦੇ ਡਲਹੌਜ਼ੀ ਵਿਖੇ ਘੁੰਮਣ ਲਈ ਗਏ ਐਨਆਰਆਈ ਪਰਿਵਾਰ ਨਾਲ ਪਾਰਕਿੰਗ ਦੇ ਠੇਕੇਦਾਰ ਦੀ ਕਹਾਸੁਣੀ ਹੋ ਗਈ, ਜਿਸ ਤੋਂ ਬਾਅਦ ਪਾਰਕਿੰਗ ਠੇਕੇਦਾਰ ਨੇ ਉੱਥੇ ਸੌ ਤੋਂ ਜ਼ਿਆਦਾ ਬੰਦੇ ਇਕੱਠੇ ਕਰ ਲਏ ਅਤੇ ਉਹਨਾਂ ਤੇ ਹਮਲਾ ਕਰ ਦਿੱਤਾ। ਹਮਲੇ ਦੌਰਾਨ ਜ਼ਖਮੀ ਐਨਆਰਆਈ ਕਵਲਜੀਤ ਸਿੰਘ ਨੇ ਦੱਸਿਆ ਕਿ ਉਹ ਪਿਛਲੇ ਪੱਚੀ ਸਾਲਾਂ ਤੋਂ ਯੂਰਪ ਦੇ ਵਿੱਚ ਰਹਿ ਰਿਹਾ ਸੀ, ਪਰ ਇੱਥੋਂ ਸਭ ਕੁਝ ਵੇਚ ਵੱਟ ਕੇ ਪੰਜਾਬ ਦੇ ਵਿੱਚ ਰਹਿਣ ਲਈ ਆਏ ਸੀ, ਪਰ ਜਦੋਂ ਉਹ ਹਿਮਾਚਲ ਦੇ ਵਿੱਚ ਘੁੰਮਣ ਲਈ ਗਏ ਤਾਂ ਉਹਨਾਂ ਦੇ ਨਾਲ ਹਿਮਾਚਲ ਦੇ ਲੋਕਾਂ ਦੇ ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਦੌਰਾਨ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਅਤੇ ਉਹਨਾਂ ਦਾ ਭਰਾ ਵੀ ਮੌਜੂਦ ਸੀ। ਉਹਨਾਂ ਇਹ ਵੀ ਆਖਿਆ ਕਿ ਇਹ ਸਭ ਕੁਝ ਪੁਲਿਸ ਦੇ ਸਾਹਮਣੇ ਵਾਪਰਿਆ, ਪਰ ਪੁਲਿਸ ਨੇ ਕੁੱਟਮਾਰ ਦੀਆਂ ਵੀਡੀਓਜ਼ ਵੀ ਡਿਲੀਟ ਕਰਵਾ ਦਿੱਤੀਆਂ।
ਪੱਚੀ ਸਾਲ ਤੋਂ ਅਸੀਂ ਯੂਰਪ ਵਿੱਚ ਰਹਿ ਰਹੇ ਸੀ, Spain ਦੇ ਵਿੱਚ। ਮੈਂ, ਮੇਰੀ ਫੈਮਿਲੀ, ਬੱਚੇ, ਮੇਰਾ ਬ੍ਰਦਰ, ਅਤੇ ਲਾਸਟ ਦੋ ਵੀਕ ਤੋਂ ਅਸੀਂ ਪੰਜਾਬ ਆਏ ਸੀ ਅਤੇ ਸਾਰਾ ਕੁਝ ਜੋ ਸਾਡਾ ਉੱਥੇ ਬਿਜ਼ਨਸ ਸੀ, ਉਹਨੂੰ ਅਸੀਂ ਵੇਚ ਕੇ ਅਤੇ ਆਪਣੇ ਪੰਜਾਬ ਵਿੱਚ ਵਾਪਸ ਆਏ ਹਾਂ। ਅਤੇ ਦੋ ਦਿਨ ਅਸੀਂ, ਤਿੰਨ ਦਿਨ ਪਹਿਲਾਂ ਅਸੀਂ ਜਿਹੜਾ ਵਾ ਡਲਹੌਜੀ ਘੁੰਮਣ ਗਏ ਸੀ ਅਤੇ ਉੱਥੇ ਸਾਨੂੰ ਸਾਡੀ ਇੱਕ ਉੱਥੇ ਦੇ ਜਿਹੜਾ ਪਾਰਕਿੰਗ ਲਵਾਉਂਦਾ ਬੰਦਾ, ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਅਤੇ ਉਸ ਬੰਦੇ ਨੇ ਸੌ ਡੇਢ ਸੌ ਬੰਦਾ ਇਕੱਠਾ ਕਰਕੇ ਸਾਡੇ 'ਤੇ ਅਟੈਕ ਕਰ ਦਿੱਤਾ ਅਤੇ ਅਸੀਂ ਬਹੁਤ ਔਖੀ ਜਾਨ ਬਚਾ ਕੇ ਜਿਹੜਾ ਵਾ ਉੱਥੋਂ ਭੱਜੇ ਹਾਂ। ਇਹ ਕਰਕੇ ਕੋਈ ਵੀ ਪੰਜਾਬੀ ਜਿਹੜਾ ਵਾ ਉਹ ਇਸ ਟਾਈਮ ਹਿਮਾਚਲ ਦੇ ਵਿੱਚ ਨਾ ਜਾਵੇ, ਕਿਉਂਕਿ ਉਹ ਲੋਕ ਜਿਹੜੇ ਆ ਸਾਨੂੰ ਪੰਜਾਬੀ ਲੋਕਾਂ ਨੂੰ ਮੇਰੇ ਖਿਆਲ ਨਾਲ ਬਹੁਤ ਨਫ਼ਰਤ ਦੀ ਨਜ਼ਰ ਨਾਲ ਵੇਖ ਰਹੇ ਨੇ, ਕਿਉਂਕਿ ਇਹ ਕੋਈ ਪੋਲੀਟੀਕਲ ਜਿਹੜਾ ਇਸ਼ੂ ਚੱਲ ਰਿਹਾ ਵਾ, ਜਿਹਦੇ ਬਾਰੇ ਸਾਨੂੰ ਤਾਂ ਕੋਈ ਨੌਲੇਜ ਨਹੀਂ, ਕਿਉਂਕਿ ਅਸੀਂ ਤਾਂ ਬਾਹਰੋਂ ਆਏ ਹਾਂ। ਅਤੇ ਇਹ ਕਰਕੇ ਸਾਡੇ ਤੋਂ ਪਹਿਲਾਂ ਵੀ ਜਿਹੜਾ ਵਾ ਕਾਫੀ ਲੋਕਾਂ ਨਾਲ ਇਹੋ ਜਿਹੇ ਹੈਪਨ ਹੋ ਚੁੱਕੇ ਆ। ਪਰ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਹਰ ਆਪਣੀ ਪੰਜਾਬੀ ਕਮਿਊਨਿਟੀ ਨੂੰ ਕਿ ਪਲੀਜ਼ ਕੋਈ ਵੀ ਬੰਦਾ ਜੇ ਹਿਮਾਚਲ ਜਾਣਾ ਚਾਹੁੰਦਾ ਤਾਂ ਉਹ ਨਾ ਜਾਵੇ। ਸਰ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਹਰ ਇੱਕ ਇਨਸਾਨ ਦੀ ਆਪੋ ਆਪਣੀ ਸੋਚ ਹੁੰਦੀ ਹੈ। ਅਸੀਂ ਵੀ ਕੰਗਣਾ ਰਣੌਤ ਦੇ ਜਿਹੜਾ ਥੱਪੜ ਵੱਜਾ, ਉਹਦੀ ਵੀਡੀਓ ਵੇਖੀ ਹੈ। ਅਸੀਂ ਉਹਦੇ 'ਤੇ ਕੋਈ ਕਮੈਂਟ ਨਹੀਂ ਕੀਤਾ। ਹਰ ਇੱਕ ਇਨਸਾਨ ਦੀ ਆਪੋ ਆਪਣੀ ਸੋਚ ਹੈ, ਕਿਉਂਕਿ ਅਸੀਂ ਬਿਜ਼ਨਸਮੈਨ ਬੰਦੇ ਹਾਂ। ਅਸੀਂ ਆਪਣਾ ਪਰਿਵਾਰ ਲੈ ਕੇ ਇੱਥੇ ਬਿਜ਼ਨਸ ਕਰਨ ਆਏ ਹਾਂ, ਨਾ ਕਿ ਅਸੀਂ ਕੋਈ ਪੋਲੀਟੀਕਲ ਇਸ਼ੂ ਖੜ੍ਹਾ ਕਰਨ।
ਇਸ ਘਟਨਾ ਤੇ ਬੋਲਦਿਆਂ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਆਖਿਆ ਕਿ ਉਹ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਨੇ। ਉਹਨਾਂ ਪੰਜਾਬ ਅਤੇ ਹਿਮਾਚਲ ਦੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਐਨਆਰਆਈ ਪਰਿਵਾਰ ਦੀ ਕੁੱਟਮਾਰ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਦੇਖੋ, ਇਹ ਘੁੰਮਣ ਫਿਰਨ ਗਏ ਸੀ ਖੁਜ਼ਾਰ ਡਲਹੌਜੀ ਤੋਂ ਔਰ ਉੱਥੇ ਜਾ ਕੇ ਇਹਨਾਂ ਦੇ ਉੱਤੇ ਇੱਕਦਮ ਹੀ, ਜੋ ਇਹਨਾਂ ਦੇ ਕਹਿਣ ਮੁਤਾਬਕ ਇੱਕ ਹਜੂਮ ਨੇ ਹਮਲਾ ਕਰਤਾ।
ਬਾਣੀ ਬਹੁਤ ਬਹੁਤ ਸਾਰਾ ਕੁਝ ਮੈਨੇਜ ਕਰਕੇ ਅਸੀਂ ਵਾਪਸ ਪੰਜਾਬ ਆਏ ਹਾਂ, ਕਿਉਂਕਿ ਅਸੀਂ ਇੱਕ ਐਨਆਰਆਈ ਬੰਦਿਆਂ ਨਾਲ ਜੁੜੇ ਆ, ਜਿਹਦੇ ਬਹੁਤ ਵਧੀਆ ਅਸੀਂ ਅਰਨਿੰਗ ਕਰਦੇ ਹਾਂ।
ਇਹ ਫੈਮਿਲੀ ਸੀ, ਦੋ ਬ੍ਰਦਰ ਸੀ, ਇੱਕ ਬ੍ਰਦਰ ਦੀ ਵਾਈਫ ਹੈ ਔਰ ਉਹ ਵੀ ਐਨ ਆਰ ਆਈ ਹੈ ਔਰ ਸਾਰੇ ਬਾਹਰ ਹੀ ਉੱਥੇ ਰਹਿੰਦੇ ਨੇ ਔਰ ਬਾਹਰ ਦੇ ਇਹਨਾਂ ਕੋਲ ਪਾਸਪੋਰਟ ਨੇ।
ਤੇ ਅਸੀਂ ਚਾਹੁੰਦੇ ਹਾਂ ਕਿ ਕਿ ਜਿਹੜੀ ਨਾ, ਕਿਉਂਕਿ ਇੰਟਰਨੈਟ ਤੇ ਹਰ ਬੰਦੇ 'ਚ ਹੈ, ਇਹਦਾ ਕੋਈ ਝੂਠ ਨਹੀਂ ਹੈਗਾ।
ਸੋ ਇਹਨਾਂ ਨੂੰ ਇਹਨਾਂ ਦੇ ਪੰਜਾਬੀ ਭੇਸ 'ਚ ਵੇਖ ਕੇ ਉਹਨਾਂ ਨੇ ਇਹਨਾਂ ਨੂੰ ਮਾਰ ਮਾੜਾ ਚੰਗਾ ਵੀ ਬੋਲੇ, ਕੁੱਟਮਾਰ ਵੀ ਕੀਤੀ ਬਹੁਤ ਜ਼ਿਆਦਾ, ਜਿਹਦੀ ਮੈਂ ਬਹੁਤ ਨਿੰਦਿਆ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਕਿ ਸਰਕਾਰ ਇਮੀਡੀਏਟ ਐਕਸ਼ਨ ਲਵੇ।
ਜੇ ਅਸੀਂ ਇਹਦੀ ਆਪਣੇ ਪੰਜਾਬੀ ਕਮਿਊਨਿਟੀ ਨੂੰ ਦੱਸ ਸਕੀਏ, ਜੇ ਇਹਦਾ ਮੈਸੇਜ ਅਸੀਂ ਆਪਣੇ ਪੰਜਾਬੀ ਬੰਦਿਆਂ ਨੂੰ ਦੱਸ ਸਕੀਏ ਕਿ ਤੁਸੀਂ ਬਾਹਰ ਪੰਜਾਬ ਛੱਡ ਕੇ ਬਾਹਰ ਜਾਣ ਦੀ ਬਜਾਏ ਇੱਥੇ ਰਹਿ ਕੇ ਤੇ ਆਪਣੀ ਇਨਕਮ ਦਾ ਸੋਰਸ ਜਿਹੜਾ ਵਾ ਉਹ
ਮੁੱਖ ਮੰਤਰੀ ਜਿਹੜੇ ਹਿਮਾਚਲ ਦੇ ਨੇ, ਉਹ ਵੀ ਇਮੀਡੀਏਟ ਐਕਸ਼ਨ ਲੈਣ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਮੀਡੀਏਟ ਗੱਲ ਕਰਨ, ਕਿਉਂਕਿ ਸਾਨੂੰ ਸੁਖਾਵੇਂ ਮਾਹੌਲ ਚਾਹੀਦੇ ਨੇ। ਸਾਨੂੰ ਜਦੋਂ ਵਰਗਾਂ ਦੀ ਰਾਜਨੀਤੀ ਧਰਮਾਂ ਦੀ ਕਰਾਂਗੇ, ਇਹ ਚੀਜ਼ਾਂ ਕਿਤੇ ਨਾ ਕਿਤੇ ਆ ਕੇ ਸਾਡੇ ਵਰਗੀਕਰਨ ਔਰ ਧਰਮਾਂ ਦੀ ਰਾਜਨੀਤੀ ਦੇ ਵਿੱਚ ਨੁਕਸਾਨ ਪੈਦਾ ਕਰਦੀਆਂ ਔਰ ਸਾਡੇ ਸਮਾਜ 'ਚ ਪਾੜ ਵੱਧਦਾ ਹੈ।
ਮੋਬਾਈਲ ਇੱਕ ਬਹੁਤ ਜਿਹੜਾ ਕਿ ਵਧੀਆ ਇੱਕ ਹਥਿਆਰ ਹੈ ਲਰਨਿੰਗ ਦਾ ਬਹੁਤ ਵਧੀਆ ਇਨਕਮ ਜਨਰੇਟ ਕਰ ਸਕਦੇ ਆ। ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਬਹੁਤ ਵਧੀਆ ਨੌਲੇਜ ਲੈਂਦੇ ਹਾਂ।
ਇਹੋ ਹੀ ਅਸੀਂ ਚਿੰਤਾ ਅੱਗੇ ਕਰਦੇ ਸਾਂ ਔਰ ਇਹ ਚਿੰਤਾ ਨੂੰ ਵਰਗਾਂ ਦੀ ਰਾਜਨੀਤੀ ਦੇ ਵਿੱਚ ਬੜਾਵਾ ਮਿਲਦਾ ਹੈ।
ਉਸ ਤੋਂ ਇਲਾਵਾ ਨੈਟਵਰਕ ਮਾਰਕੀਟਿੰਗ ਕੰਪਨੀ ਅਮਰੀਕਾ ਦੀ ਵਾਈਡ ਦੀਆਂ ਕੰਪਨੀਆਂ ਨਾਲ ਅਸੀਂ ਜੁੜੇ ਹਾਂ, ਜਿਹੜੀ ਕਿ
ਸੋ ਜਿਹੜੀ ਘਟਨਾ ਉਹ ਵਾਪਰੀ ਕੰਗਣਾ ਨਾਲ ਵੀ, ਅਸੀਂ ਕਿਹਾ ਵੀ ਠੀਕ ਹੈ, ਇਹੋ ਜਿਹੀਆਂ ਘਟਨਾਵਾਂ ਤਾਂ ਬਹੁਤ ਸੀ ਐਮ ਨਾਲ ਵੀ ਵਾਪਰੀਆਂ ਨੇ, ਬੜੇ ਬੜੇ ਪੋਲੀਟੀਕਲ ਬੰਦਿਆਂ ਨਾਲ ਲੋਕ ਆਪਣਾ ਰੰਜ ਕੱਢਦੇ ਨੇ, ਪਰ ਉਹਨੂੰ ਤੁਸੀਂ ਕਿਸੇ ਵਰਗ ਨਾਲ ਜੋੜ ਦੇਣਾ, ਕਿਸੇ ਪੰਜਾਬੀਆਂ ਪ੍ਰਤੀ ਕੋਈ ਮਾੜੀ ਵਰਤਣਾ, ਉਹ ਫਿਰ ਕਿਤੇ ਨਾ ਕਿਤੇ ਕੁਛ ਪੱਖ ਇਹਦੇ ਪੱਖ 'ਚ ਵੀ ਹੋ ਗਏ ਔਰ ਕੁਛ ਲੋਕ ਇਹਨੂੰ ਸੈਲੀਬ੍ਰੇਟ ਕਰਨ ਲੱਗ ਗਏ, ਜਦ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਕਿਤੇ ਵੀ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ।
ਕੰਮ ਕਰ ਰਹੀ ਹੈ ਤੇ ਬਹੁਤ ਵਧੀਆ।
ਤੁਹਾਨੂੰ ਦੱਸ ਦਈਏ ਕਿ ਐਨਆਰਆਈ ਪਰਿਵਾਰ ਦੇ ਕੋਲ ਸਪੈਨਿਸ਼ ਪਾਸਪੋਰਟ ਅਤੇ ਇਹ ਪਰਿਵਾਰ ਇੱਥੇ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਆਪਣਾ ਕਾਰੋਬਾਰ ਕਰਨ ਲਈ ਆਇਆ ਹੈ ਅਤੇ ਇਹ ਪਰਿਵਾਰ ਹਲਕਾ ਮਜੀਠਾ ਦੇ ਪਿੰਡ ਪਨਵਾ ਦਾ ਰਹਿਣ ਵਾਲਾ ਹੈ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।